ਨੀ ਭੈਣੇ ਰਾਣੀ, ਉਹੀ ਖੇਚਲ ਕਰਕੇ ਬੈਠ ਗਈ ਚਾਹ ਦੀ ਤੂੰ।
ਖੇਚਲ ਕਾਹਦੀ ਆ ਭੈਣੇ ਤੱਤੇ ਪਾਣੀ ਦੀ? ਮੈਂ ਵੀ ਨਹੀਂ ਸੀ ਪੀਤਾ ਸਵੇਰ ਦੀ, ਤੇ ਮੈਂ ਤੇਰੇ ਬਹਾਨੇ ਨਾਲ ਮੈਂ ਪੀ।
ਨਹੀਂ, ਤਾਂ ਹੀ ਤਾਂ ਆਪਣੇ ਤੇ ਤੀਵੀਆਂ ਲੱਗਦੀਆਂ ਨੇ, ਕਹਿੰਦੀਆਂ ਨੇ ਤਿੰਨੇ ਇਕੱਠੀਆਂ ਰਹਿੰਦੀਆਂ ਨੇਗੀਆਂ।
ਨਹੀਂ, ਲੱਗੀ ਜਾਂਦੇ ਜਿਹਨੇ ਲੱਗਣਾ ਭੈਣੇ, ਆਪਾਂ ਤਾਂ ਇਕੱਠੀਆਂ ਰਹਾਂਗੇ, ਦੇਖ ਭੈਣਾਂ ਭੈਣਾਂ ਬਣ ਕੇ ਰਹਾਂਗੇ, ਆਏਂ ਨਾ ਕਿਸੇ ਨੂੰ ਪਤਾ ਲੱਗੇ ਵੀ ਇਹ ਤਿੰਨੇ ਦਰਾਣੀ ਜਠਾਣੀ।
ਨਹੀਂ, ਤਾਂ ਹੀ ਤਾਂ ਲੋਕ ਮੱਚਦੇ ਨੇ ਆਪਣੇ ਤੇ, ਤਾਂ ਹੀ ਤੈਨੂੰ ਕਹਿਣੀ ਵੀ ਤੂੰ ਚਾਹ
ਲੋਕਾਂ ਦਾ ਕੀ ਹੈ, ਜੇ ਬੁਲਾਉਂਦੇ ਆ ਤਾਂ ਲੋਕ ਤਾਂ ਵੀ ਉਹ ਕਰ ਦਿੰਦੇ, ਨਹੀਂ ਬੋਲਦੇ ਤਾਂ ਤਾਂ ਵੀ ਉਹ ਕਰਦੇ ਆ। ਬੋਲਦੀਆਂ ਤਾਂ ਕਹਿ ਦਿੰਦੇ ਇਹਨਾਂ ਦੀ ਕਿੰਨੀ ਬਣੀ ਹੋਈ ਆ।
ਹਾਂ।
ਜੇ ਨਹੀਂ ਬੋਲਦੇ ਤਾਂ ਕਹਿ ਦਿੰਦੇ ਇਹਨਾਂ ਦੀ ਬਣਦੀ ਆ।
ਸਹੀ ਗੱਲ ਆ।
ਲੋਕਾਂ ਦਾ ਦੱਸ ਕੀ ਕਰੇ?
ਉਹੀ ਤਾਂ ਗੱਲ।
ਲੋਕ ਨਹੀਂ ਲੋਟ ਆਉਂਦੇ।
ਆਹ ਦੇਖ ਲੈ, ਕਮਲ ਤੈਨੂੰ ਜਾਈਏ। ਆ ਨਹੀਂ ਹੈਗਾ ਨਿੰਮ ਜਿਹੜਾ ਘਰ ਆ ਜਿਹੜਾ, ਆ ਕਚਹਿਰੀਆਂ ਦੇ ਨਾਲ ਲੱਗਦਾ, ਉਹ ਬੋਲਦੀ ਆ ਮੈਨੂੰ ਇੱਕ ਦਿਨ, ਕਹਿੰਦੀ ਤੁਸੀਂ ਤਿੰਨੇ ਦਰਾਣੀਆਂ ਜਠਾਣੀਆਂ, ਕਹਿੰਦੀ ਜਾਨੀਆਂ ਕਿੱਥੇ ਹੁੰਦੀਆਂ? ਮੈਂ ਆਹੋ।
ਖੂਹ ਚ ਜਾਂਦੇ ਆ ਕਹਿ। ਤੇਰਾ ਬਹਿ ਜੇ ਬੇੜਾ ਕਿ ਤੂੰ ਸਾਤੋਂ ਕੀ ਲੈਣਾ ਹੈ?
ਨਹੀਂ, ਮੈਂ ਤਾਂ ਚੁੱਪ ਕਰ ਗਈ।
ਕਿਸੇ ਸਾਨੂੰ ਜਰਦੀ ਦੱਸੂਗਾ ਮੈਂ ਸਾਡੀ ਬੁੜੀ ਨੂੰ, ਉਹ ਪੜ ਕੇ ਔਖਾ ਆਪਣੀ ਬੇਬੇ ਦੱਸੀ।
ਗੱਲ ਤਾਂ ਸੁਣ ਲੈ ਮੇਰੀ।
ਉਹ ਕਰਕੇ।
ਕਮਲ ਤੈਨੂੰ ਪਤਾ ਹੈਗਾ, ਕਮਲ ਨੇ ਪੱਟ ਪੈਂਦੀ ਨੇ ਕਹਿਣਾ, ਕਹਿੰਦੀ ਤਾਂ ਖੂਹ 'ਚ ਛਾਲ ਮਾਰ ਦੇ ਤੇ ਮਾਰਨੀ ਆ। ਮੁੜ ਕੇ ਮੁੜ ਕੇ ਬੋਲੀ ਨਹੀਂ ਹੈਗੀ।
ਵਧੀਆ। ਉਹਨੂੰ ਤੇ ਸੋਡੀਆਂ ਨਹੀਂ ਜਾਂਦੀਆਂ, ਸਾਨੂੰ ਕਿਉਂ ਨਹੀਂ ਜਾਂਦੀ?
ਉਹੀ ਤਾਂ ਗੱਲ ਆ ਗਈ।
ਉਹਦੀਆਂ ਆਪਦੀਆਂ ਆਏਂ ਰਹਿੰਦੀਆਂ ਨੇ, ਆਏਂ।
ਨਹੀਂ, ਆਪ ਤਾਂ ਭੈਣੇ
ਉਹਨਾਂ ਦੀ ਬਣਦੀ, ਉਹਨਾਂ ਦੀ ਤਾਂ ਜਮੇ ਹੀ ਨਹੀਂ ਬਣਦੀ। ਬਾਹਲਾ ਕੁੱਟ ਕਹਿੰਦਾ, ਆਪਣੇ ਤੇ ਤਾਂ ਲੋਕ ਮੱਚਦੇ ਨੇ, ਆਪਣੀ ਬਣਦੀ ਵਾਲੀ ਦਰਾਣੀ ਜਠਾਣੀ ਦੀ ਬਾਹਲੇ ਮੱਚਦੇ ਆ ਲੋਕ।
ਸਹੀ ਗੱਲ ਆ ਜੀ। ਹਜੇ ਤਾਂ ਤੂੰ ਕਮਲ ਨੂੰ ਦੇਖੀਂ, ਕਮਲ ਸੁਣਾਊ ਤੈਨੂੰ ਜੜਾਂਗੇ ਉਹਦੇ।
ਨਹੀਂ, ਉਹ ਸਵੇਰ ਦੀ ਗਈ ਆ ਕੁੜੇ ਵਿਚਾਰੀ, ਕਿਤੇ ਬੈਠ ਉਹ ਨਾ ਹੋਈ ਹੋਵੇ ਨਾ ਬਾਜ਼ਾਰ, ਉਹ ਮੁੜ ਕੇ ਨਹੀਂ ਆਈ ਸਵੇਰ ਦੀ।
ਦੱਸ ਕੇ ਗਈ ਸੀਗੀ, ਕਹਿੰਦੀ ਮੈਨੂੰ ਕਹਿੰਦੀ ਸੀ, ਕਹਿੰਦੀ ਜੱਸੀ ਤੇ ਚੱਲਣਾ? ਮੈਂ ਕਿਹਾ ਨਾ, ਮੈਂ ਤਾਂ ਨਹੀਂ ਜਾਣਾ ਹੈਗਾ। ਕਹਿੰਦੀ ਮੈਂ ਤਾਂ ਸੂਟ ਲੈ ਕੇ ਆਉਣੇ ਗਰੀਬ।
ਫੋਨ ਫਾਨ ਲਾ ਲਾ ਉਹਨੂੰ, ਮੈਨੂੰ ਤਾਂ ਅੱਗ ਲਾਉਣਾ ਨਹੀਂ ਆਉਂਦਾ ਇਹ ਵਟਸਐਪ ਤੇ, ਤੂੰ ਉਹਨੂੰ ਫੋਨ ਲਾ ਲਾ, ਉਹਨੂੰ ਪੁੱਛ ਲਾ।
ਆ ਬੱਦਲ ਆ।
ਮੇਰੇ ਅੱਜ ਤਾਂ ਪੈਸੇ ਨਹੀਂ ਹੈਗੇ ਭੈਣੇ।
ਬਾਣੀਏ ਨੇ ਖੜਾ ਜਾਣੇ ਵੀ ਭਾਈ ਮੀਂਹ ਆਉਂਦਾ ਹੈ, ਖੜ ਜਾ, ਮੀਂਹ ਆਏ ਤੋਂ ਲੰਘ ਤਾਂ ਮੀਂਹ ਨੂੰ ਲੰਘ ਜਾਣ ਦੇ, ਫਿਰ ਵਗ ਜੀਂ ਤੂੰ। ਮੀਂਹ ਲੰਘੇ ਤਾਂ ਆਊ ਹੁਣ ਉਹ, ਬੱਦਲ ਤਾਂ ਗੁੜਗੁੜ ਕਰੀ ਜਾਂਦਾ ਗਾ।
ਨਹੀਂ, ਉਹਨੇ ਫਿਰ ਆਪਣੇ ਛੋਟੇ ਨੇ ਟੱਪਣਾ ਵੀ ਤੁਸੀਂ ਉਹਦੀ ਖਬਰਸਾਰ ਨਹੀਂ ਲਈ।
ਉਹ ਤੈਨੂੰ ਪਤਾ ਹੈ, ਉਹ ਤਾਂ ਭੜਕੂਗਾ।
ਵੀ ਉਹ ਸਵੇਰ ਦੀ ਗਈ ਹੋਈ ਸੀ, ਤੁਸੀਂ ਮਾਰ ਪੁੱਛਿਆ ਵੀ ਨਹੀਂ ਉਹਨੂੰ ਫੋਨ ਕਰਕੇ।
ਹਾਂ, ਨਹੀਂ, ਗੱਲ ਤਾਂ ਤੇਰੀ ਸਹੀ ਆ।
ਉਹ ਆ ਕੇ ਫਿਰ ਉਹਨਾਂ ਨੂੰ ਕੀ ਜਵਾਬ ਦੇਵੇਗੀ, ਹੈਂ? ਆਪਦੇ ਭਾਈਆਂ ਨੂੰ ਕਹੂਗਾ ਉਹ ਵੀ ਸਵੇਰ ਦੀ ਕਮਲ ਗਈ ਹੋਈ ਸੀ, ਇਹਨਾਂ ਨੇ ਪੁੱਛਿਆ ਹੀ।
ਲਾਈ ਲੈਣੀ ਆ। ਹਾਂ, ਸਹੀ ਗੱਲ ਆ।
ਚਾਹ ਪੀ ਲਈ, ਨਾਲੇ ਮੱਖੀਆਂ ਪੈ ਜਾਣ, ਬਾਹਲੀਆਂ ਹੋਈਆਂ ਪਈਆਂ, ਗਰਮੀ ਚ ਤਾਂ ਮੱਖੀਆਂ ਆਊ ਕਰਨਾ।
ਹੋਰ। ਫੋਨ ਕਿਹੜਾ ਚੱਕਦੀ ਆ?
ਰਿੰਗ ਜਾਂਦੀ ਆ?
ਜਾਈ ਜਾਂਦੀ ਆ। ਹੈਲੋ, ਕਿੱਥੇ ਟਿੱਬੀ ਨੀ ਤੜਕੇ ਦੀ ਤੂੰ ਅੱਜ? ਆ ਜਾ, ਅਸੀਂ ਚਾਹ ਬਣਾਈ ਬੈਠੀਆਂ ਸੀਗੀਆਂ। ਚੰਗਾ ਤਾਂ ਸਾਨੂੰ ਵੀ ਲੈਂਦੀ ਇੱਕ ਇੱਕ ਫਿਰ।
ਅਸੀਂ ਇੱਥੇ ਫਿਕਰ ਕਰਨ ਲੱਗ ਰਹੀਆਂ, ਉਹ ਮੈਨੂੰ
ਆ ਜਾ, ਚੰਗਾ ਕੰਜਰੀਏ, ਮਜ਼ਾਕ ਘਰੇ ਆ ਕੇ ਕਰ ਲਈਂ, ਚੰਗਾ ਆ ਜਾ, ਉਡੀਕੀ ਜਾਂਦੀ ਤੈਨੂੰ ਭੈਣ। ਰਾਣੀ ਯਾਦ ਕਰੀ ਜਾਂਦੀ, ਕਹਿੰਦੀ ਅੱਜ ਆਈ ਨਹੀਂ ਕਮਲ ਕਹਿੰਦੀ।
ਹੋਰ ਚਾਹ ਬਣੀ ਪਈ, ਚਾਹ ਪੀ ਲੂ ਘੁੱਟ ਥੱਕ।
ਚੱਲ ਠੀਕ ਆ, ਚੰਗਾ ਆ ਜਾ, ਘਰੇ ਆ ਕੇ ਕਰਦੇ ਆ ਗੱਲ ਫਿਰ।
ਹਾਂ, ਹੁੰਦੀਆਂ ਨੇ ਵੱਡੀਆਂ ਉਮਰਾਂ ਵਾਲੀ।
ਕਿਹੜੇ ਵੇਲੇ ਦੇ ਦੇਖਿਆ ਨਾ, ਚਾਹ ਵੀ ਠੰਡੀ ਕਰ ਲਈ, ਤੈਨੂੰ ਦੇਖਦੀ ਆਂ। ਕੀ ਖਰੀਦਣ ਲੱਗ ਗਈ ਸੀ?
ਚਾਹ ਪੀ ਜਾਂਦੀ ਆ ਆਰਾਮ ਨਾਲ।
ਹੋਰ ਕੀ ਕਰੀ ਤੂੰ?
ਚਲੋ ਉੱਧਰ ਪਾਸਾ ਮਾਰੋ ਨੀ।
ਕੀ ਖਰੀਦੀ ਜਾਂਦੀ ਸੀ ਤੂੰ, ਹੈਂ?
ਵਿਚਾਲੇ ਬੈਠ ਨੀ ਤੂੰ।
ਨਹੀਂ ਬਸ ਬਾਜ਼ਾਰ ਚ ਬੜਾ, ਪਹਿਲਾਂ ਤਾਂ ਹਨੇਰੀ ਮੀਂਹ ਆ ਗਿਆ ਤੇਰੇ ਸਾਹਮਣੇ ਕਿੰਨਾ।
ਹਾਂ।
ਫਿਰ ਬਸ ਮੈਂ ਤੇ ਦੁਕਾਨ ਤੇ ਬਹਿ ਗਈ।
ਹਨੇਰੀ ਆ ਗਿਆ। ਅਸੀਂ ਸਾਡੇ ਤੇ ਸਾਹ ਸੁੱਕੇ ਪਏ ਨੇ।
ਪਾਣੀ ਮੰਗਾਵਾਂ ਪਾਣੀ?
ਮੰਗਾ ਦੇ।
ਪਿੰਕੂ, ਪਾਣੀ ਲਿਆ ਦੇ। ਨੀ ਪਿੰਕੂ।
ਨੀ ਸੋਟੀਏ, ਪਾਣੀ ਫੜਾ।
ਕਾਫੀ ਪੀ ਲੈ।
ਚਾਹ ਬਣਾ ਕੇ ਪੀਣ ਲੱਗ ਗਏ ਫਿਰ ਹੈਂ।
ਹੋਰ ਅਸੀਂ ਤੈਨੂੰ ਡਿੱਕੀ ਜਾਂਦੇ, ਮੈਂ ਇਹਨੂੰ ਆਖਾਂ ਫੋਨ ਤਾਂ ਲਾ ਲਾ, ਕਿਹੜੇ ਵੇਲੇ ਦੀ ਗਈ ਆ ਕਿਤੇ ਨਾ ਕੋਈ ਗੱਲ ਮਾ।
ਉਹ ਬਾਜ਼ਾਰ 'ਚ ਟਾਈਮ ਬਾਹਲਾ ਲੱਗ ਗਿਆ, ਹਨੇਰੀ ਮੀਂਹ ਆ ਗਿਆ, ਉੱਥੇ ਦੁਕਾਨ ਤੇ ਬਹਿ ਗਈ।
ਨਾ ਤੈਨੂੰ ਅੱਜ ਹੀ ਦਿੰਦੀ ਸੀ ਅਸੀਂ, ਸਾਨੂੰ ਦੱਸ ਕੇ ਨਹੀਂ ਗਏ, ਸੂਟ ਲੈ ਕੇ ਆਉਂਦੀ ਸੀ ਹੈਂ ਤੂੰ।
ਲੈ ਹੁਣ ਮੈਨੂੰ ਕੀ ਪਤਾ ਤੁਸੀਂ ਆਣਾ, ਤੈਨੂੰ ਕਿਹਾ ਤਾਂ ਹੈਗਾ ਸੀ ਮੈਂ ਕਿਹਾ ਚੱਲੀਏ, ਤੂੰ ਕਹਿੰਦੀ ਨਾ ਭੈਣੇ ਮੈਂ ਤਾਂ ਜਾਂਦੀ ਨਹੀਂ ਹੈਗੀ।
ਨਾ ਫਿਰ ਫਿਰ ਮੈਨੂੰ ਆਏ ਸੀ ਮਹਾਰਾਣੀ ਨੂੰ ਨਾਲ ਲੈ ਚੱਲਾਂਗੇ।
ਕਿਤੇ ਤੂੰ ਮੇਰੇ ਦਿਓਰ ਕੋਲ ਤਾਂ ਨੀ ਜਾ ਵੜੀ ਦੁਕਾਨ ਤੇ, ਅਸੀਂ ਇੱਥੇ ਫਿਕਰ ਕਰੀ ਜਾਂਦੀਆਂ।
ਉਹ ਕਾਹਨੂੰ ਕਾਹਨੂੰ ਜਾ ਵੜੀ ਦਿਓਰ ਕੋਲ ਦੁਕਾਨ ਤੇ।
ਹਾਂ ਹੋਰ
ਕਿੱਥੋਂ ਮੈਂ ਤਾਂ ਉਰਾ ਤੋਂ ਹੀ ਮੜਾਈ।
ਅੱਜ ਸਾਡੇ ਤਾਂ ਸਾਹ ਸੁੱਕੇ ਪਏ ਨੇ, ਇੰਨਾ ਗਰਮੀ ਆ, ਗਰਮੀ ਦੇ ਵਿੱਚ ਹੋਰ ਨਵਾਂ ਬਲੱਡ ਬਲੂਡ ਘਟਾ ਵਧਾ ਕੇ ਬਹਿ ਗਈ
ਤੇ ਮੈਨੂੰ ਕਹਿੰਦੀ
ਨਾ ਨਾ।
ਹੋਊ।
ਕਹਿੰਦੀ ਨੇਰੀ ਦੇ ਵਿੱਚ ਊਂ ਨਾ ਕਹਿੰਦੀ ਕਮਲ ਉੱਡ ਗਈ ਹੋਵੇ।
ਆਹੋ, ਮੈਂ ਉੱਡਣ ਵਾਲੀ ਹੈਗੀ ਨਹੀਂ ਤੇ ਮੇਰਾ ਸਰੀਰ ਦੇਖੋ, ਹਵਾ ਨੇਰੀ ਮੈਨੂੰ ਡਾਲੂਗੀ, ਮਖੌਲ ਕਰਦੀਆਂ ਨੇ ਉਹ ਸਾਰਾ ਦਿਨ।
ਭੈਣੇ ਡਰ ਲੱਗਦਾ।
ਨਹੀਂ ਉਹ ਦੁਕਾਨ ਵਾਲੀ ਮਿਲ ਗਈ ਮੈਨੂੰ ਰਾਹ 'ਚ, ਕਹਿੰਦੀ ਹੈ ਨੀ ਕਿੱਧਰ ਜਾਂਦੀ ਹੈ ਨੀ ਅੱਜ ਤੂੰ ਕੱਲੀ ਫਿਰਦੀ ਆਂ, ਤੇ ਦਰਾਣੀਆਂ ਜਠਾਣੀਆਂ ਕਿੱਧਰ ਵਗ ਗਈਆਂ?
ਹਾਂ। ਅੱਛਾ।
ਮੈਂ ਕਿਹਾ ਦਰਾਣੀਆਂ ਜਠਾਣੀਆਂ ਚ ਮਿਲੀ ਨੇ ਤਾਂ ਨਹੀਂ ਗਈਆਂ ਹੈਗੀਆਂ।
ਹਾਂ।
ਤੇ ਕਹਿੰਦੀ, ਮੈਂ ਕਿਹਾ ਕਿਤੇ ਤੁਸੀਂ ਲੜ ਪਈਆਂ? ਮੈਂ ਕਿਹਾ ਮੇਰੀ ਗੱਲ ਸੁਣੋ, ਅਸੀਂ ਤਾਂ ਊਈਂ ਨਹੀਂ ਲੜਦੀਆਂ ਹੈਗੀਆਂ। ਮੈਂ ਕਿਹਾ ਜਿਹੜੀਆਂ ਤੂੰ ਗੱਲਾਂ ਕਰਦੀ ਆਂ, ਜਾਣ ਕੇ ਟੋਂਦੀ ਤੀ ਨਾ ਵੀ ਦੇਖਾਂ ਕੀ ਕਹਿੰਦੀ ਐ।
ਹਾਂ, ਸੁਣਾਉਂਦੀ ਫਿਰ। ਹਾਂ। ਹਾਂ ਹਾਂ, ਦੇਖ ਹਾਂ।
ਲੋਕ ਭੈਣੇ ਬਿਰਲ ਭਾਲਦੇ ਨੇ, ਲੋਕ ਕਹਿੰਦੇ ਮਾੜੀ ਜਿਹੀ ਬਿਰਲ ਮਿਲੇ ਤਾਂ ਅਸੀਂ ਪਈਏ।
ਮੈਂ ਕਿਹਾ ਹਾਂ
ਲੋਕ ਤਾਂ ਐਂ
ਹੂੰ।
ਸਹੀ ਗੱਲ ਆ।
ਕਹਿੰਦੇ ਇਹਨਾਂ ਦਾ ਕੋਈ ਪਤਾ ਲੱਗੇ ਸਾਨੂੰ ਵੀ ਇਹਨਾਂ ਦਾ ਮਾੜਾ ਮੋਟਾ ਕੋਈ ਇੰਨੇ ਇੰਨੇ ਸਾਲ ਹੋ ਗਏ ਜਮਾਂ ਨੀ ਕਦੇ ਲੜ ਕੇ ਦੇਖਿਆ, ਚੰਗੇ ਘਰ ਦੇ ਹੈਗੀਆਂ ਨੇ।
ਅੱਗੇ ਦੱਸ ਕੇ ਹਟੀ ਆ, ਮੈਂ ਕਿਹਾ ਇੱਕ ਦਿਨ ਮੈਂ ਤੇ ਕਮਲ ਜਾਈ ਜਾਈ ਆ, ਮੈਂ ਕਿਹਾ ਹੁਣ ਸਾਨੂੰ ਬੋਲਦੀ ਆ ਕਿ ਕਿੱਥੇ ਜਾਂਦੀ ਆ, ਮੈਂ ਕਿਹਾ ਕਮਲ ਕਹਿੰਦੀ ਆ ਖੂਹ 'ਚ ਜਾਂਦੀ ਆ।
ਹਾਂ, ਖੂਹ ਜਾਂਦੇ।
ਹੂੰ। ਉਹ ਤੂੰ ਐਂ ਦੇਖ ਲੈ, ਆਪਾਂ ਕਿਤੇ ਜਾਈਏ ਅਗਲੇ ਉਹਦੇ ਪੁੱਛੇ ਲੱਗ ਜਾਂਦੇ ਨਹੀਂ, ਅਗਲੇ ਕਹਿੰਦੇ ਤਾਂ ਤੁਰੇ ਰਹਿਣਾ, ਆਪਾਂ ਕਦੇ ਕਿਸੇ ਨੂੰ ਪੁੱਛਦੇ ਹੀ ਨਹੀਂ।
ਕਿਤੇ ਮਰਜ਼ੀ ਕੋਈ
ਹੈਂ।
ਨਹੀਂ ਆਪਾਂ ਕਦੋਂ ਪੁੱਛਦੀਆਂ, ਤੀਵੀਂ ਹੀ ਲੈਂਦੀਆਂ ਨੇ ਬੜਕਾਂ ਆਲੇ ਦੁਆਲੇ ਵੀ ਅੱਜ ਇਹਨਾਂ ਦੇ ਕੋਲ ਕੀ ਆ ਹੋ ਰਿਹਾ, ਕੀ ਨਾ, ਕੌਣ ਆ ਗਿਆ ਕੌਣ ਗਿਆ, ਸਾਰਾ
ਜਾਵੇ ਕੋਈ ਨਾ ਜਾਵੇ।
ਹਾਂ, ਇੱਥੇ ਸਾਡੇ ਹੋਰ ਵੀ ਹੈਗੇ ਨੇ ਇੱਥੇ ਬੰਦੇ ਬਥੇਰੇ, ਕੀ ਕਰੀਏ ਤੇ ਨਾ ਲੈਨੇ ਅਗਲੇ ਦੇ ਹੱਥ ਤੇ ਵੱਜਦੇ, ਉਹ ਦੇਖਦੇ ਰਹਿਣਗੇ ਐਂ, ਕੌਣ ਇਹਨਾਂ ਦੇ ਆਏ, ਕੌਣ ਇਹਨਾਂ ਦੇ
ਦਿਨ ਇਹ ਲੈਂਦੇ ਰਹਿੰਦੇ ਨੇ। ਤਾਂ ਹੀ ਤਾਂ ਕਹਿੰਦੇ
ਨਹੀਂ ਕਾਹਨੂੰ ਪਰੀ ਹੁਣ ਗੱਲ ਦੱਸਦੀ
ਨਿਕਲਿਆ, ਕੌਣ ਇਹਨਾਂ ਦੇ ਖੜਿਆ, ਐਂ ਦੇਖੀ ਜਾਣਗੇ।
ਲੋਕਾਂ ਦੇ ਨਾ ਹੁਣ ਐ ਹੋਇਆ ਪਿਆ, ਅੱਗ ਲੱਗੀ ਪਈ ਆ ਹਨਾ ਵੀ ਇਹ ਤਿੰਨੇ ਜਾਣੇ ਨੇ, ਤਿੰਨੇ ਭਾਈ ਨੇ ਤਾਂ ਬਾਹਲੇ ਕੰਮ ਕਰਦੇ ਨੇ ਵੀ ਇਹ ਤਾਂ ਕਿਤੇ ਲੜਦੇ ਨਹੀਂ ਦੇਖੇ।
ਮੈਂ ਤੇਰੇ ਭਾਂਜੇ ਨੂੰ ਕਹਿਤਾ, ਮੈਂ ਤੂੰ ਜੂੜੀ ਵੱਢ, ਕੈਮਰਾ ਲਵਾ ਦੇ, ਸਭ ਦੀ ਫੋਟੋ ਆਊ ਜਿਹੜੇ ਝਾਤੀਆਂ ਮਾਰਦੇ ਆ ਦੇਖਦੇ ਆ।
ਵਧੀਆ ਕੀਤਾ। ਤੂੰ ਵੀ ਲਵਾ ਲਈ ਨੀ, ਤੈਨੂੰ ਤਾਂ ਕਹਿਤਾ, ਤੈਨੂੰ ਤਾਂ
ਮੈਂ ਤਾਂ ਕਹਿ ਤਾ ਮੁੰਡੇ ਨੂੰ।
ਬਸ ਇੱਕ ਕੈਮਰੇ ਨਾਲੇ ਸਰ ਜੂ।
ਕਹਿਤਾ। ਨਾ
ਇੱਕ ਨਾ ਹੀ ਆਉਂਦੀ ਆ ਸਾਰੇ।
ਹੋਰ
ਆਏ ਕਰਦੀ ਫਿਰ ਉੱਥੋਂ ਹੀ ਲਵਾਈ ਨੀ,
ਹੋਰ
ਹਾਂ, ਸਾਹਮਣੇ ਲਵਾ ਦੀ।
ਉਹ ਸਾਹਮਣੇ ਵਾਲੇ ਬਾਥਰੂਮ ਆਉਂਦੇ ਹਨਾ,
ਹਾਂ।
ਤਾਂ ਹੀ ਤਾਂ ਕਹਿੰਦੇ ਇੱਕ ਨਾਲੇ ਸਰ ਜੂਗਾ,
ਉਧਰ ਨੂੰ ਕਰਕੇ ਲਵਾ ਦੀ।
ਇੱਕ ਇੱਕ ਆਪਣੇ ਤਿੰਨੇ ਘਰਾਂ ਦੀ ਆ ਜਾਇਆ ਕਰੂਗੀ ਵੀਡੀਓ ਵਧੀਆ।
ਜ਼ਿਆਦਾ ਕੈਮਰਿਆਂ ਦਾ ਕੀ ਕਰਨਾ। ਹਾਂ
ਹੋਰ ਦੱਸ ਨੀ।
ਜਵਾਕ ਤਾਂ ਸਾਰਾ ਦਿਨ ਖੇਡਦੇ ਆ ਗਲੀ 'ਚ।
ਬਸ ਵਧੀਆ ਠੀਕ ਹੈ।
ਹੋਰ ਵਧੀਆ ਖਰੀਦਦਾਰੀ ਹੋ ਗਈ।
ਪਹਿਲਾਂ ਕੁਛ ਨੀ, ਇੱਕ ਸੂਟ ਲਈ ਆ।
ਹੂੰ।
ਐ ਨੀ, ਤੈਨੂੰ ਮੈਂ ਕਿਹਾ ਸੀ ਮੈਂ ਸਾਨੂੰ ਵੀ ਲਿਆ ਦੀ ਨੀ।
ਨਹੀਂ, ਜਮੀ ਨੀ ਕੱਪੜੇ ਚੱਜ ਦੇ ਦੁਕਾਨ ਤੇ, ਉਹ ਕਹਿੰਦਾ ਅਗਲੇ ਮਹੀਨੇ ਆਉਣਗੇ, ਉਦੋਂ ਲੈ ਜਾਓ ਕਹਿੰਦਾ ਗਰਮੀ ਵਾਲੇ ਕੱਪੜੇ।
ਆ ਤੇਰੇ ਵਾਸਤੇ ਚੱਜ ਦੇ ਸੀ ਹੈ।
ਸਰਾ ਜਿਹਾ ਸੂਟ ਲੈਣਾ।
ਕਿਹਦਾ?
ਨਹੀਂ, ਉਹਨਾਂ ਦੇ, ਉਹ ਵੀ ਕਹਿੰਦਾ ਮੈਂ
ਰਾਜੂ ਕੇ ਜਾਂਦੀ ਆ ਤਾਂ ਉੱਥੇ ਗਈ ਹੋਊਗੀ।
ਰਾਜੂ ਦੇ ਕੋਈ ਨਹੀਂ ਗਈ ਹੈਗੀ।
ਬਠਿੰਡੇ ਵਾਲਿਆਂ ਦੇ ਸੇਲ ਲੱਗੀ ਪਈ।
ਹਾਂ, ਸੇਲ ਵਾਲਿਆਂ ਦੇ ਨਹੀਂ ਗਈ ਹੈਗੀ।
ਲੈ, ਮੈਂ ਸੂਟਾਂ ਦੇ ਸੇਲ ਲੱਗੀ ਪਈ ਆ, ਭਾਗਾਂ ਵਾਲਿਆਂ ਦੇ ਸੇਲ ਲੱਗੀ ਪਈ ਆ, ਉਹਨਾਂ ਦੇ ਆਪ ਸੇਲ ਤੋਂ ਲਿਆਉਂਦੀ ਬੜੀ, ਜਿੱਥੇ ਆਪਾਂ 500-500 ਰੁਪਏ ਲਾਉਣਾ, ਆਪਣੇ ਵੀ 200-200 ਲਾਉਣਾ।
ਤੇ ਫੇਰ ਜਾਣ ਕੇ ਕਰਦੀ ਆ ਤਾਂ ਮੈਂ ਵੀ ਖੜਦੀ ਆ ਜਾ ਕੇ ਤਾਂ ਅੱਜ ਨਾਲ ਨਹੀਂ।
ਨਹੀਂ, ਗਰਮੀ ਵਾਲਾ ਮੰਗੇ ਘਰੇ ਪਾਉਣ ਨੂੰ ਲਿਆਉਣਾ।
ਨਹੀਂ, ਅੱਜ ਇਹ ਮਹਿੰਗਾ ਮੁਰਗਾ ਮਾਰ ਕੇ ਲੈ ਕੇ ਤੈਨੂੰ।
ਉਹ ਮਹਿੰਗੇ ਦੱਸ ਕੀ ਮੇਰੀ ਤਨਖਾਹ ਹੈ ਆਈ ਵੇ ਵੀ ਜੀ।
ਫਿਰ ਦੱਸ ਦੇ ਸਾਨੂੰ, ਤੂੰ ਕਿਹਦੇ ਗਈ ਸੀ?
ਨਹੀਂ, ਜਗਦੰਬੇ ਵਾਲਿਆਂ ਦੇ ਗਈ ਸੀ, ਹੋਰ ਕਿਹਦੇ ਜਾਣਾ ਸੀਗਾ?
ਦੇਖ ਨੀ ਕਿਉਂ ਸਾਰਿਆਂ ਨੂੰ ਉੱਚੀ ਦੁਕਾਨਾਂ ਤੇ ਜਾ ਕੇ ਗਈ ਨਾ।
ਆਹੋ, ਜਗਦੰਬੇ ਵਾਲਿਆਂ ਦੇ ਗਈ।
ਫੇਰ ਇਹ ਤਾਂ ਭੈਣੇ ਵਰਖਾ ਵਾਲੀ ਸੂਟ ਦੇਖ ਕੇ ਆਈ ਆ, ਜਿਹੜਾ 11,000 ਦਾ ਆਉਂਦਾ। ਹਾਂ, ਇਹਨੇ ਵਰਖਾ ਵਾਲੀ
ਪਤਾ ਨਹੀਂ ਹੋਰ ਨਾ ਲੋਕਾਂ ਨੂੰ ਆਲੇ ਦੁਆਲੇ ਵਾਲਿਆਂ ਨੂੰ ਜੱਫੀਆਂ ਲਾ
ਲੈ, ਮੈਂ ਵੀ ਸਾਡੇ ਵਾਲੇ ਨੂੰ ਕਹੂੰ। ਹਾਂ। ਮੈਂ ਤਾਂ ਆਪ ਦੇ ਉਹ ਲੈ ਕੇ
ਕਿਤੇ ਹੋਰ ਹੱਥ ਨੇ ਜੱਫੀਆਂ ਪੈ ਜਾਣ ਵੀ ਮੈਨੂੰ ਵੀ 11,000 ਵਾਲਾ ਸੂਟ ਦਵਾ।
ਮੈਂ ਤਾਂ ਕਹੂੰ ਭੈਣ, ਮੈਂ ਕਹੂੰ ਪਿੱਛੇ ਕੀ ਹੋ ਗਿਆ ਜੇ ਮੈਂ ਸਭ ਤੋਂ ਵੱਡੀ ਆ, ਪਹਿਲਾਂ ਦੀ ਆਈ ਜਾਂਦੀ ਤਾਂ ਮੇਰਾ ਵੀ ਕਰਦਾ।
ਨਹੀਂ ਭੈਣੇ, ਜੀ ਨੂੰ ਮੈਂ ਤਾਂ ਕਹਿੰਦੀ ਤੇਰਾ ਜੀ ਨਹੀਂ ਕਰਦਾ।
ਹੋਰ ਮੈਂ ਤਾਂ ਤਿੰਨੇ ਜਾਣੀਆਂ ਇੱਕੋ ਜਿਹੇ ਪਾ ਕੇ ਨਿਕਲਾਂਗੇ।
ਮੈਂ ਤਾਂ ਕਹਿੰਦੀ ਮੈਂ ਤਾਂ ਜਗਦੰਬਾ।
ਉਹ ਵਰਖਾ ਵਾਦੀ ਸੂਟ ਤਿੰਨੇ ਜਾਣੀਆਂ ਪਾ ਕੇ ਜਾਵਾਂ, ਫਿਰ ਹੋਰ ਮਚਾਵਾਂਗੇ ਲੋਕਾਂ। ਮੇਰੇ ਸੁੱਖ ਨਾਲ ਬੱਚੇ ਦੇ ਮਾਰ ਕੇ ਬੈਠੇ ਨੇ।
ਹਾਂ, ਕਹਿੰਦੇ ਤਾਂ ਹੁੰਦਾ, ਕਹਿੰਦੇ ਮੱਚੇ ਲੋਕਾਂ ਦੇ ਹੈ, ਕੀ ਬੰਦੇ ਦਾ ਪਾਈ ਇਹ ਪਾ ਦੇ ਬੱਚੇ ਦਾ।
ਬੱਚਿਆਂ ਦੇ ਜਿਹੜਾ ਮੱਚ।
ਚੱਲ ਨੀ ਰੋਟੀ ਰੂਟੀ ਦਾ ਕਰਿਆ ਕੋਈ, ਸਬਜ਼ੀ ਸੁਬਜ਼ੀ ਕਰੀ ਬੈਠੀ ਰਹੀ ਆ।
ਕੁਛ ਨਹੀਂ ਕਰਿਆ ਭੈਣੇ, ਇੱਕ ਗੱਲਾਂ ਮਾਰੀ ਗਈਆਂ, ਅਰੇ ਮੈਂ ਕਿਹਾ ਚੱਲ ਕੋਈ ਨਹੀਂ ਕਰ ਲਾਂਗੇ। ਅੱਜ ਤਿੰਨੇ ਜਾਣੀਆਂ ਨੂੰ ਕੀ ਲੱਗੂ, ਇੱਕ ਜਾਣੀ ਸਬਜ਼ੀ ਬਣਾ ਲੂ, ਇੱਕ ਜਾਣੀ ਆਟਾ ਗੁੰਨ, ਇੱਕ ਜਾਣੀ ਰੋਟੀ ਲਾ ਲੂ।
ਇਹੀ ਬਣਾਊ ਅੱਜ।
ਮੈਂ ਸਬਜ਼ੀ ਸੁਬਜ਼ੀ ਚੀਰ ਲੈਂਦੀ ਆ, ਆਥਣ ਹੋ ਗਿਆ ਹੁਣ, ਸਬਜ਼ੀ ਚੀਰਨੀ ਨੀ
ਚੀਰ ਲਾਂਗੇ।
ਸਬਜ਼ੀ ਨੂੰ ਦੱਸ ਕੀ ਭਾਈ ਦਾ ਲੰਗਰ ਆ, ਛੇ ਜਾਣੇ ਆਪਾਂ।
ਬਾਹਰੋਂ ਆ ਦੋ ਗਾਲਾਂ ਦੇਣਗੇ।
ਉਹ ਸਾਡੇ ਗੁਆਂਢੀਆਂ ਦੀ ਬਹੂ ਆ ਗਈ ਅਮਨ, ਉਹ ਕਹਿੰਦੀ ਹੈ ਕਿ ਮੇਰੇ ਨਾਲ ਆਂਟੀ, ਮੈਂ ਤਾਂ ਤੋਂ ਕੋਠੇ ਤੋਂ ਮੰਜੇ ਲਹਾਇਆ, ਮੀਂਹ ਆ ਗਿਆ। ਕਹਿੰਦੀ ਸਾਡੇ ਘਰੇ ਹੈ ਨਹੀਂ ਕੋਈ। ਤੇ ਮੈਂ ਫਿਰ ਮੈਂ ਕਿਹਾ ਚੱਲ ਉਹਨਾਂ ਮੰਜੇ ਲਹਾ ਆਵਾਂ।
ਮੈਂ ਕਹਿੰਦੀ ਜਾਨੀ ਤਕੜੀਆਂ ਮੰਜੇ ਲਹਾਉਣ ਤੇਰੇ।
ਨਹੀਂ, ਮੈਂ ਕਿਹਾ ਚੱਲ ਨਹੀਂ, ਚੱਲ ਕੋਈ ਨਾ, ਨੂੰਹ ਧੀ ਆ।
ਮੱਕਾ ਮਾਰੀ ਗਿਆ। ਆਪਦੇ ਵੀ ਮੰਜੇ ਲਹਾਏ, ਮੈਂ ਲਹਾ ਕੇ ਹਟੀ, ਨੀ ਜੱਸੀਏ, ਆਇਆ ਕਰਦੀ, ਨੀ ਜੱਸੀਏ, ਮੀਂਹ।
ਇਹ ਤਾਂ ਮੈਨੂੰ ਪਤਾ ਕੀ ਕਹਿੰਦੀ, ਮੈਂ ਇਹਨੂੰ ਆਖਿਆ ਵੀ ਮੀਂਹ ਆਈ ਜਾਂਦਾ, ਮੰਜੇ ਲਾਹ ਲਾ, ਆਪ ਕਹਿੰਦੀ ਖੜ ਜਾ, ਮੀਂਹ ਤਾਂ ਹਟ ਜਾਣ ਦੇ। ਵੀ ਫੇਰ ਤਾਂ ਇਹ ਤੋਂ ਇੱਥੇ ਨੇ ਮੰਜੇ ਜਦੋਂ ਭੱਜੀ ਗਏ।
ਹੁਣ ਭਿੱਜੂ ਵਾਲਾ ਹਨਾ, ਪਹਿਲਾਂ ਲਾਹ ਲੈਂਦੀ ਮੰਜੇ।
ਦਰੀਆਂ ਇਕੱਠੀਆਂ ਕੀਤੀਆਂ, ਲਪੇਟ ਕੇ ਥੱਲੇ ਠੋਕੀ। ਜੇ ਮੈਂ ਕਿਹਾ ਮੁੱਕ ਜਾਣੀ ਹੈ, ਜੇ ਉਹਨਾਂ ਵਿੱਚ ਜਵਾਕ ਹੁੰਦਾ, ਉਹ ਤਾਂ ਲਪੇਟ ਕੇ ਥੱਲੇ ਠੋਕ।
ਲੈ ਫਿਰ ਹੋਰ ਦੱਸ ਕੀ ਕਰਦੀ ਮੈਂ ਭੈਣੇ, ਹੈ?
ਇਹੇ ਜੀ ਆ।
ਲੈ ਨੀ ਭੈਣੇ, ਤੇਰੇ ਵਾਲੇ ਦਾ ਤਾਂ ਹੋ ਗਿਆ ਟਾਈਮ, ਭਰ ਲਾ ਪਾਣੀ ਦਿੱਤਾ ਤੂੰ ਤਾਂ।
ਭਰਦੀ ਆ ਮੈਂ ਫੂਕ ਦੇ, ਤੂੰ ਸਬਜ਼ੀ ਚੀਰ ਦੇ ਚੰਗਾ। ਨਹੀਂ, ਇਹ ਸਬਜ਼ੀ ਚੀਰ ਦੂਗੀ, ਮੈਂ ਦੋਵਾਂ ਮੈਂ ਤੜਕਾ ਲਾ ਦੂੰ ਚੁੱਲ੍ਹੇ
ਤੇ। ਲਿਆ ਚੱਕ ਕੇ ਸਬਜ਼ੀ।
ਹੋਰ ਲਿਆਉਣੀ ਆ ਮੈਂ, ਨਾਲੇ ਮੰਜਾ ਇੱਧਰ ਨੂੰ ਕਰਨੀ, ਕੰਧ 'ਚ ਵਾੜੀ ਬੈਠੀ ਆ ਮੰਜਾ।
ਹੋਰ ਮਾੜਾ ਇੱਧਰ ਹਵਾ ਚੜਾ ਲਾ, ਗਰਮੀ ਬਾਹਲੀ ਹੋਈ ਪਈ ਹੈ।
ਹੋਰ ਮੰਜਾ ਇੱਧਰ ਕਰ। ਲੈ ਸਬਜ਼ੀ ਚੀਰ ਕੇ, ਤੂੰ ਸਬਜ਼ੀ ਚੱਕ ਲੈ।
ਪਾਣੀ ਫੂਕਦਾ ਆਉਣ ਵਾਲਾ, ਫਿਰ ਤਾਂ ਦੁਹਾਈ ਮਚਾ ਦਿੰਦਾ, ਬਿਨਾਂ ਮਤਲਬ ਦੇ ਗਾਲਾਂ ਕੱਢਦਾ ਰਹਿੰਦਾ। ਵੇ ਗੁਲਾਬ!
ਹਾਂ ਮਾਂ।
ਆ ਪਾਣੀ ਦਾ ਪਤੀਲਾ ਧਰੀਂ ਪੁੱਤ ਚੱਕ ਕੇ।
ਧਰਦਾ ਨਾ।
ਉਹ ਤੇਰਾ ਪਿਓ ਆਉਣ ਵਾਲਾ, ਫਿਰ ਪਾਣੀ ਮੰਗੂਗਾ।
ਧਰਦਾ ਮੈਂ। ਬਸ ਮਾਂ।
ਉਹ ਬਸ ਪੁੱਤ।
ਵਗ ਜਾ।
ਆ ਵਗ ਜਾ, ਵਗ ਜਾ, ਇੰਨੇ ਹੀ ਕੰਮ ਕਰਕੇ ਤੂੰ ਤਾਂ ਥੱਕ ਜਾਣਾ।
ਹੋਰ।
ਆਹੋ, ਕਹਿਣੀ ਤਾਂ ਹੋਰ। ਅਹੀ ਜਿਹਾ ਤੂੰ, ਉਹੋ ਜਿਹਾ ਤੇਰਾ ਪਿਓ ਆ, ਦੋਨੇ ਇੱਕੋ ਜਿਹੇ ਹੋ ਗਏ ਪਿਓ ਪੁੱਤ। ਤੋੜਨਾ ਨਹੀਂ, ਪਿਓ ਪੁੱਤਾਂ ਨੇ ਕਹਿਣਾ ਮੋੜਨਾ ਨਹੀਂ, ਬਸ ਇਹੀ ਕੰਮ ਹੈ ਇਹਨਾਂ ਕੋਲ, ਤੀਜਾ ਕੰਮ ਨਹੀਂ ਕਰਦੇ ਇਹ।
ਲੱਭੀ ਨਹੀਂ ਸਬਜ਼ੀ ਉੱਥੇ ਫਰਿੱਜ 'ਚ? ਕਿਤੇ ਡੂੰਘੀ ਸੱਟੀ।
ਉੱਥੇ ਬੈਠੀ ਆ, ਮੰਜਾ ਉੱਧਰ ਕਰ ਲਾ, ਲੈ ਫੜ।
ਉੱਥੇ ਤੂੰ ਇੰਨੇ ਘੰਟੇ ਲਾਏ ਉੱਥੇ ਫਰਿੱਜ।
ਨਹੀਂ, ਮੈਂ ਤਾਂ ਆਹ ਨਹੀਂ ਲੱਭੀ ਹੈਗੀ, ਟੁੱਟੀ ਜਿਹੀ ਲੱਭੀ, ਦੂਜੀ ਪਤਾ ਨਹੀਂ ਕਿੱਥੇ ਆ।
ਆਹੋ, ਖਾਣ ਨੂੰ ਚੀਜ਼ਾਂ ਭਾਲਦੀ ਰਹਿੰਦੀ, ਕੁਛ ਮਿਲੇ।
ਹੋਰ ਕੀ ਹੈ? ਹਾਂ ਕਰ।
ਪਿਆਈ ਹੋਊ ਬਸ। ਹਨਾ?
ਹੋਰ ਫਰਿੱਜ 'ਚ ਖਾਣ ਨੂੰ ਕੀ ਸੀ, ਕੁਛ ਨਹੀਂ ਸੀਗਾ। ਲੈ ਫੜ, ਮੈਂ ਪਤਲਾ ਜਿਹਾ ਲਿਆ, ਮੈਂ ਹੋਰ ਚੱਕ ਕੇ ਥਾਲ ਲਿਆ, ਮੈਂ ਤੇ ਧਰ ਲੇਂਗੀ।
ਹਾਂ ਜੀ, ਹਾਂ।
ਚੱਲ ਮੈਂ ਥਾਲ ਨਹੀਂ। ਆ ਦੇਖ ਲੈ, ਇੱਥੇ ਸਾਡੇ ਵੀ ਕਾਮਲ ਨੂੰ ਕਹਿੰਦੇ ਵਿਸ਼ਵਾਸ ਰਹਿੰਦਾ ਆਪਣੇ ਤੇ। ਚੱਲ ਲੈ ਜੀ, ਫਿਰ ਅਸੀਂ ਧਰ ਦਿੰਦੇ। ਇਹਦੇ ਤੇ ਕਰ ਲੈਂਦੇ। ਲੈ ਫੜ, ਕੱਟ। ਬਾਹਲੀ ਭੈੜੀ ਆ, ਧੂੰਆਂ ਕਰਤਾ ਜਾਣ ਕੇ, ਆਪਾਂ ਨੂੰ ਬੈਠਿਆਂ ਨੂੰ ਜਰਦੀ ਨਹੀਂ। ਬੈਠੇ ਆਪਾਂ ਅੰਦਰ ਜਾ ਕੇ, ਆਪਣੇ ਨੂੰ ਧੂੰਆਂ ਆਈ ਜਾਂਦਾ।
ਵੀ ਉਹਦਾ ਤੈਨੂੰ ਪਤਾ ਤਾਂ ਹੈਗਾ, ਤੱਪਣ ਲੱਗ ਜਾਂਦਾ, ਫਿਰ ਉਹ ਵੀ ਕੀ ਕਰੇ ਵਿਚਾਰੀ।
ਉਹੀ ਤਾਂ ਗੱਲ ਆ। ਹੋਰ ਦੱਸ।
ਬਸ ਵਧੀਆ।
ਹੁਸ਼ਿਆਰ ਆ ਨੀ, ਦੇਖ ਲੈ ਕੰਮ ਹਨਾ। ਹੋਰ। ਕਹਿੰਦੀ ਮੈਂ ਸੂਟ ਲੈ ਕੇ ਨਹੀਂ ਆਈ, ਨਾਲੇ ਲਿਆਈ। ਐਂ ਆ।
ਉਹਨੂੰ ਆਇਆ ਮੇਰੇ ਨਾਲ ਤਾਂ ਚੱਲ।
ਹਾਂ, ਹੋਰ ਕੋਈ ਨਾ, ਜਿੱਦੇ ਲਿਆਂਦੀ ਕੋਈ ਲਿਆਵਾਂਗੇ।
ਲਿਆਵਾਂਗੇ, ਦੇਖ ਲਾਂਗੇ, ਪਾਇਆ ਵਾ ਤਾਂ ਦੇਖਾਂਗੇ ਹੀ।
ਉਹੀ ਤਾਂ ਗੱਲ ਆ।
ਨਹੀਂ ਚੱਲ, ਊਂ ਹੀ ਕਹਿਤਾ ਉਹਨਾਂ ਨੇ, ਊਂ ਤਾਂ ਨਹੀਂ ਐਂ ਕਰਦੀ, ਊਂ ਹੀ ਕਹਿੰਦੀ ਸੀ ਵੀ ਮੈਂ ਸਿਉਂ ਕੇ ਪਾ ਕੇ ਫੇਰ ਹੀ ਦਿਖਾਊਂ।
ਜਾਣ ਕੇ ਕੀ ਪਤਾ ਸਿਉਣ ਦੇਈ ਆਈ ਹੋਵੇ, ਇੱਕ ਉਹਦਾ ਕੀ ਕਹਿੰਦੇ ਹੁੰਦੇ ਨੇਗੇ, ਉਹਦਾ ਨਾਂ ਕੀ ਹੈਗਾ, ਟੇਲਰ ਨਹੀਂ?
ਅੱਛਾ, ਸਹਿਜ ਟੇਲਰ ਵਾਲਾ।
ਹਾਂ, ਉਹ ਤੋਂ ਤਾਂ ਸਮਾਉਂਦੇ ਇਕੱਠੇ ਹੀ ਆਪਾਂ, ਫੜਾਏ ਹੋਊ ਉੱਧਰ ਦੇ ਉੱਧਰ, ਆਪਾਂ ਨੂੰ ਕਹਿਤਾ ਹੋਊ ਵੀ ਮੈਂ ਇੱਕ ਸੂਟ ਲੈ ਕੇ ਆਈ ਹਾਂ।
ਕੋਈ ਨਹੀਂ, ਮੇਰਾ ਵੀ ਸੂਟ ਫੜਾਇਆ ਹੋਇਆ ਉਹਨੂੰ ਸਹਿਜ ਵਾਲੇ ਨੂੰ।
ਚੱਲ ਬਸ।
ਜਿੱਦੇ ਮੈਂ ਗਈ ਉਹਨੂੰ ਮੈਂ ਕਹਿ ਕੇ ਆਊਂ, ਪੁੱਛ ਕੇ ਆਊਂ। ਹਾਂ। ਸਾਡੀ ਕਮਲ ਤੈਨੂੰ ਸੂਟ ਫੜਾ ਕੇ ਗਈ ਸੀ।
ਦੱਸ ਦੂ ਤੇਰਾ। ਆਖੂਗਾ ਤੁਹਾਡੇ ਕੋਲ ਹੋਰ ਤਾਂ ਕੋਈ ਕੰਮ ਹੁੰਦਾ ਨਹੀਂ ਤਿੰਨਾਂ ਕੋਲ।
ਆਹ ਪਤੀਲਾ ਲਾ ਕੇ ਜਾਈਂ ਬਾਈ ਮਾੜਾ ਜਿਹਾ, ਮੈਂ ਤੜਕਾ ਲਾ ਦਾਂ ਸਬਜ਼ੀ ਨੂੰ।
ਕਦੇ ਧਰ ਦੇ ਪਤੀਲਾ, ਕਦੇ ਲਾਹ ਦੇ, ਤੂੰ ਹੀ ਲੋਟ ਆਉਂਦੀ।
ਨਹੀਂ, ਮੈਥੋਂ ਚੱਕਿਆ ਨਹੀਂ ਜਾਂਦਾ ਭੈਣੇ, ਜੇ ਚੱਕਿਆ ਜਾਂਦਾ ਤੈਨੂੰ ਕਾਹਨੂੰ ਕਹਾਂ।
ਜੇ ਮੇਰੇ ਪੈਰਾਂ ਤੇ ਡਿੱਗ ਗਿਆ ਭਲਾ ਫੇਰ?
ਤੂੰ ਤਾਂ ਛੱਡ ਬਾਹਰ।
ਉਹ ਸਾਡੀ ਮਰਜ਼ੀ ਆ, ਐ ਨਹੀਂ ਰੱਖੀ ਹੁੰਦਾ ਪਿੱਟ ਪਿੱਟ। ਨਹੀਂ, ਹੁਣ ਤੂੰ ਇੱਥੇ ਬੈਠੀ ਰਹੇਂਗੀ, ਆਟਾ ਉਟਾ ਗੁੰਨੀ ਆਪਾਂ ਹੁਣ ਤਾਂ ਸਬਜ਼ੀ ਤੜਕੇ ਲਾਉਣੀ।
ਚੱਲ ਚੱਲ ਕਰ ਲਈ।
ਨਾ ਪਾ ਚੱਕ ਚੁੰਨੀ ਜੀ ਪਰ ਮੰਜਾ ਖੜਾ ਕਰਾਂ ਮੈਂ। ਬਾਹਰ ਵੀ ਭੇੜੀ ਜਾਂਦੀ।
ਲੈ, ਸਬਜ਼ੀ ਤਾਂ ਮੈਂ ਧਰਤੀ। ਨੀ ਜੱਸੀਏ, ਮੈਂ ਸਬਜ਼ੀ ਧਰਤੀ ਬਣੇ, ਰੋਟੀ ਪਕਾ ਲੈ ਹੁਣ ਆਪਦੀ। ਮੈਂ ਤਾਂ ਆਪਦਾ ਕੰਮ ਨਿਬੇੜਤਾ, ਹੁਣ ਤੁਹਾਡੇ ਰਹਿੰਦਾ ਰੋਟੀ ਪਕਾਉਣ ਦਾ, ਪਕਾ ਲਿਓ ਅਸੀਂ ਦੋਨੇ।